ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਆਪਣੇ ਨਾਲ ਚੀਮਾ ਸਾਹਿਬ ਬੈਠੇ ਆ। ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕਰਕੇ ਇੱਕ app ਤਿਆਰ ਕੀਤੀ ਆ, ਜਿਹੜੀ ਕਿ ਬੜੀ ਲੋੜ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਫਾਇਦਾ ਦੇਊਗੀ ਕਿਸਾਨਾਂ ਵਾਸਤੇ। ਟੋਟਲੀ ਕਿਸਾਨੀ ਵਾਸਤੇ ਉਹ app ਹੈ। ਮਤਲਬ ਜਿਵੇਂ ਤੁਸੀਂ ਕੋਈ ਚੀਜ਼ ਵੇਚਣੀ ਆ ਜਾਂ ਖਰੀਦਣੀ ਆ ਕਿਸਾਨਾਂ ਰਿਲੇਟਡ ਕੋਈ ਵੀ, ਤੇ ਬਾਕੀ ਆਪਾਂ ਨੂੰ ਇਹ ਸਾਰਾ app ਬਾਰੇ ਦੱਸਣਗੇ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ।
ਆਹ ਤਾਂ ਤੁਸੀਂ ਕਮਾਲ ਕਰਤੀ, ਕੋਈ app ਹੈ ਹੀ ਨਹੀਂ ਸੀ ਜਿਹੜੀ ਕਿਸਾਨਾਂ ਨੂੰ ਫਾਇਦਾ ਦੇ ਸਕੇ, ਚਾਹੇ ਕਿਸਾਨਾਂ ਨੇ ਫਸਲਾਂ ਵੇਚਣੀਆਂ, ਚਾਹੇ ਟਰੈਕਟਰ, ਹੋਰ ਮਸ਼ੀਨਰੀ ਹੈ ਨਾ। ਬਾਕੀ ਤੁਸੀਂ ਸਾਨੂੰ ਸਾਰਾ ਦੱਸੋ ਕਿਹੜੀ ਕਿਹੜੀ ਚੀਜ਼ ਕੈਟਾਗਰੀਆਂ ਤੁਸੀਂ ਬਣਾਈਆਂ ਹੋਈਆਂ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਨਾਮ ਤੋਂ ਸ਼ੁਰੂ ਕਰੀਏ app ਦੇ ਤੋਂ।
ਹਾਂਜੀ ਮਾਨ ਸਾਹਿਬ, ਇਸ app ਦਾ ਨਾਮ ਹੈ Kisan Gateway.
ਆਹ ਨੋਟ ਕਰ ਲਓ ਜੀ, Kisan Gateway. ਅੱਛਾ, ਇਹ ਐਂਡਰਾਇਡ ਤੇ ਆਈਫੋਨ ਦੋਨਾਂ ਦੇ ਵਿੱਚ ਅਵੇਲੇਬਲ ਹੈ, ਬਿਲਕੁਲ ਫ੍ਰੀ ਤੁਸੀਂ ਡਾਊਨਲੋਡ ਕਰ ਸਕਦੇ ਹੋ, ਬਿਲਕੁਲ ਫ੍ਰੀ ਸਾਰੇ ਜਾਣੇ ਤੁਸੀਂ ਡਾਊਨਲੋਡ ਕਰ ਸਕਦੇ ਹੋ Kisan Gateway.
ਹਾਂਜੀ, ਦੋਨਾਂ ਤੇ, ਹਾਂਜੀ ਦੋਨੋਂ, ਪਲੇ ਸਟੋਰ ਤੇ ਵੀ, app ਸਟੋਰ ਤੇ ਵੀ, ਦੋਨਾਂ ਤੇ ਅਵੇਲੇਬਲ ਹੈ। ਬਿਲਕੁਲ ਜੀ, ਬਿਲਕੁਲ ਫ੍ਰੀ ਡਾਊਨਲੋਡ।
ਉਸ ਨੂੰ ਲੋਗੋ ਵੀ ਅਸੀਂ ਦਿਖਾ ਦਾਂਗੇ। ਤੇ ਆਜੋ ਹੁਣ ਤੁਹਾਨੂੰ ਇਹਦੇ ਫਾਇਦੇ ਦਿਖਾਈਏ।
ਦੇਖੋ ਮਾਨ ਸਾਹਿਬ, ਅੱਜ ਦੇ ਟਾਈਮ ਦੇ ਵਿੱਚ ਟੈਕਨੋਲੋਜੀ ਦਾ ਯੁੱਗ ਹੈ, ਹੈ ਨਾ?
ਬਿਲਕੁਲ ਜੀ,
ਤੁਸੀਂ ਦੇਖਿਆ ਵੀ ਹਰ ਇੱਕ ਫੀਲਡ ਦੇ ਵਿੱਚ ਟੈਕਨੋਲੋਜੀ ਦੀ ਵਰਤੋਂ ਹੁੰਦੀ ਹੈ। ਆਪਾਂ ਘਰ ਬੈਠੇ ਬਰਗਰ ਪੀਜ਼ੇ ਤੋਂ ਲੈ ਕੇ, ਹੈ ਨਾ, ਕਾਰਾਂ ਗੱਡੀਆਂ ਕੁਝ ਵੀ ਮੰਗਾ ਸਕਦੇ ਹਾਂ।
ਹਾਂਜੀ, ਹੂੰ, ਬਿਲਕੁਲ ਜੀ,
ਪਰ ਅਸੀਂ ਇਹ ਮਹਿਸੂਸ ਕੀਤਾ ਕਿ ਕਿਤੇ ਨਾ ਕਿਤੇ ਜਿਹੜਾ ਆਪਣਾ ਪੇਂਡੂ ਭਾਈਚਾਰਾ ਹੈ, ਉਹ ਕਿਸਾਨ ਵੀਰ ਜਿਹੜੇ ਥੋੜ੍ਹੇ ਜਿਹੇ ਘੱਟ ਪੜ੍ਹੇ ਲਿਖੇ ਵਰਗ ਹੈ ਜਿਹੜਾ, ਉਹ ਇਸ ਟੈਕਨੋਲੋਜੀ ਤੋਂ ਥੋੜ੍ਹਾ ਜਿਹਾ ਦੂਰ ਹੈ।
ਹਾਂਜੀ, ਕਿਸਾਨ ਵੀਰ, ਹਾਂਜੀ, ਦੂਰ ਹੈ
ਉਹ ਟੈਕਨੋਲੋਜੀ ਦਾ ਫਾਇਦਾ ਨਹੀਂ ਉਠਾ ਪਾ ਰਿਹਾ।
ਬਿਲਕੁਲ।
ਉਹ ਹਜੇ ਵੀ ਉਹਨੇ ਜੇ ਟਰੈਕਟਰ ਲੈਣਾ ਤਾਂ ਵਿਚਾਰੇ ਨੇ ਦੋ ਸੌ ਕਿਲੋਮੀਟਰ ਦੂਰ ਹੈ, ਨਹੀਂ ਪਤਾ ਮੰਡੀ 'ਤੇ ਜਾਵੇ, ਹਾਂ, ਖਰਚ ਕੇ ਆਊਗਾ, ਸਾਰੀ ਦਿਹਾੜੀ ਭੰਨੂਗਾ, ਹੈ ਨਾ?
ਉਹ ਬੁੱਧਵਾਰ ਨੂੰ ਤਲਵੰਡੀ ਗੇੜਾ ਮਾਰ ਕੇ ਆਊ, ਘੱਟੋ ਘੱਟ ਹਜ਼ਾਰ ਦੋ ਹਜ਼ਾਰ ਖਰਚ ਕੇ ਆਊਗਾ, ਹਾਂ, ਭੰਨੂਗਾ, ਹਾਂ,
ਅਤੇ ਪਲੱਸ ਜੇ ਉਹਨੇ ਖਾਦ ਖਰੀਦਣੀ ਹੈ, ਕੋਈ ਗੰਡੋਇਆਂ ਵਾਲੀ ਦੇਸੀ ਖਾਦ ਖਰੀਦਣੀ ਹੈ, ਉਹਨੂੰ ਇਹ ਨਹੀਂ ਪਤਾ ਵੀ ਕਿੱਥੋਂ ਮਿਲੂ, ਹੈਂ, ਡੰਗਰਾਂ ਦੀ ਫੀਡ ਕਿੱਥੋਂ ਮਿਲੂਗੀ, ਘੋੜੀ ਦੀ ਫੀਡ ਕਿੱਥੋਂ ਮਿਲੂਗੀ, ਮਲਟੀਵਿਟਾਮਿਨ ਕਿੱਥੋਂ ਮਿਲਣਗੇ।
ਹੂੰ ਹੂੰ, ਕਿੱਥੋਂ ਵਧੀਆ ਮਿਲੂ, ਹਾਂ ਹਾਂ, ਹੂੰ ਹੂੰ
ਤਾਂ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ app ਤਿਆਰ ਕੀਤੀ ਹੈ।
ਹੂੰ। ਅੱਛਾ, ਜਿਹਦੇ ਤੇ ਕੋਈ ਵੀ ਤੁਸੀਂ ਸੁਪਰ ਸੀਡਰ, ਰੋਟਾਵੇਟਰ ਲੈਣਾ, ਉਹਦਾ ਰੇਟ ਘਰੇ ਬੈਠੇ ਤੁਹਾਨੂੰ ਪਤਾ ਲੱਗ ਜੂ ਸਾਰੀ ਉਹਦੀ, ਉਹਦੇ ਜਿੰਨਾ ਵੀ ਉਹਦੇ ਕੋਈ ਫਾਇਦੇ ਹੈ, ਜਿਵੇਂ ਮੰਨ ਲਓ ਉਹ ਸਾਰੇ ਪਤਾ ਲੱਗ ਜੂ।
ਪਤਾ ਲੱਗ ਜੂਗਾ, ਪਤਾ ਲੱਗ ਜਾਣਗੇ, ਪਲੱਸ ਨਵੇਂ ਵੀ ਦਾ ਵੀ, ਪੁਰਾਣੇ ਦਾ ਵੀ, ਪੁਰਾਣੇ ਦਾ ਵੀ, ਹੈ ਨਾ?
ਠੀਕ ਹੈ, ਪੁਰਾ ਪੁਰਾਣੇ ਦਾ ਵੀ।
ਉਹ app ਦੇ ਵਿੱਚ ਮੰਨ ਲਓ ਕਿਸਾਨ ਨੇ ਇਹ 'ਤੇ app 'ਤੇ ਰਜਿਸਟਰ ਹੋਇਆ, ਰਜਿਸਟਰ ਹੋ ਕੇ ਉਹਨੇ ਲਿਖਿਆ ਰੋਟਾਵੇਟਰ, ਤਾਂ ਉਹਦੇ ਏਰੀਏ ਦੇ ਵਿੱਚ ਜਿੰਨੇ ਵੀ ਰੋਟਾਵੇਟਰ ਜਿਹੜੇ ਪੁਰਾਣੇ ਵਿਕਾਊ ਨੇ ਉਹ ਵੀ, ਅਤੇ ਜਿਹੜੇ ਨਵੇਂ ਨੇ ਉਹ ਵੀ, ਉਹਨਾਂ ਸਾਰਿਆਂ ਦੀ ਲਿਸਟ ਆ ਜੂਗੀ।
ਅੱਛਾ, ਹਾਂਜੀ, ਠੀਕ ਹੈ ਜੀ, ਸਾਰੇ ਆ ਜਾਣਗੇ। ਠੀਕ ਹੈ ਜੀ,
ਉਹਦੇ 'ਚ ਉਹਦੇ ਮਾਲਕ ਦਾ ਫੋਨ ਨੰਬਰ ਵੀ ਆ ਜੂਗਾ, ਉਹਦੀਆਂ ਫੋਟੋਆਂ ਆ ਜਾਣਗੀਆਂ, ਅਤੇ ਉਹਦੇ 'ਚ ਉਹ ਆਰਾਮ ਨਾਲ ਘਰੇ ਬੈਠੇ ਹੀ ਨੰਬਰ ਮਿਲਾ ਕੇ ਕੰਪੈਰੀਜ਼ਨ ਕਰਕੇ ਡਾਇਰੈਕਟ ਉਹਦੇ ਨਾਲ ਡੀਲ ਕਰ ਸਕਦਾ।
ਹੂੰ ਹੂੰ। ਇਹ ਤਾਂ ਤੁਸੀਂ ਇੱਕ ਪੁਲ ਦਾ ਕੰਮ ਕਰਤਾ ਜੀ, ਮੰਨ ਲਓ ਵੇਚਣ ਵਾਲਾ ਤੇ ਖਰੀਦਣ ਵਾਲਾ ਦੋਨੋਂ ਮਿਲਿਆ ਤੇ ਤੁਸੀਂ ਜਿਹੜੇ ਨਵੇਂ ਨਵੀਆਂ ਚੀਜ਼ਾਂ ਵੇਚਦੇ ਆ ਉਹ ਵੀ ਆਪਦੇ ਬਿਜ਼ਨਸ ਨੂੰ ਗਰੋ ਕਰ ਸਕਦੇ ਆ, ਤੇ ਜਿਨ੍ਹਾਂ ਨੇ ਖਰੀਦਣੀਆਂ ਉਹਨਾਂ ਦਾ ਫਾਇਦਾ ਹੈਗਾ ਹੀ ਆ।
ਹਾਂ, ਖਰੀਦ ਦੋਨੋਂ ਮਿਲਾਤੇ ਗਰੋ ਕਰ ਸਕਦੇ ਆ। ਹਾਂ, ਦੇਖੋ ਜਿਵੇਂ ਹੁਣ ਆਹ app ਆਈ ਆਪਣੀ, ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ, ਠੀਕ ਹੈ ਜੀ।
ਤੇ ਲੈ ਦਿਖਾ ਦਿਓ ਜੀ ਕਿਰਾ। ਹਾਂਜੀ,
ਆਹ ਲੋਗੋ ਹੈ ਜੀ, ਇਹ 'ਤੇ ਕਲਿੱਕ ਕਰਾਂਗੇ ਤਾਂ ਆਪਣੀ app ਖੁੱਲ੍ਹ ਗਈ।
ਪਹਿਲਾਂ ਤਾਂ app ਖੁੱਲ੍ਹ ਜੂ।
ਠੀਕ ਹੈ।
ਹਾਂਜੀ
ਇਸ app ਦੇ ਵਿੱਚ ਸਭ ਤੋਂ ਪਹਿਲਾਂ ਜੇ ਤੁਸੀਂ ਬਤੌਰ ਖਰੀਦਦਾਰ ਆਉਂਦੇ ਹੋ, ਖਰੀਦੋ, ਤਾਂ ਇਹਦੇ ਵਿੱਚ ਆਹ ਲਿਸਟ ਹੈ।
ਹਾਂਜੀ।
ਦੇਖੋ, ਇਹ ਅੱਗੇ ਕੈਟਾਗਰੀ ਆ ਗਈ, ਮਸ਼ੀਨਰੀ ਹੋ ਗਈ, ਕੀਟਨਾਸ਼ਕ, ਖਾਦ, ਟਾਇਰ, ਜ਼ਮੀਨ, ਘੋੜਾ, ਪਸ਼ੂ ਧਨ।
ਹੂੰ
ਮੰਨ ਲਓ ਪਸ਼ੂ ਲੈਣਾ, ਤੁਸੀਂ ਇਹ 'ਤੇ ਕਲਿੱਕ ਕਰੋ।
ਹਾਂਜੀ।
ਅੱਗੇ ਕੀ ਕੈਟਾਗਰੀ, ਕਿਹੜੀ ਮੱਝ ਖਰੀਦਣੀ ਹੈ ਜਾਂ ਕੁੱਤਾ ਖਰੀਦਣਾ ਹੈ ਜਾਂ ਹੈ ਨਾ ਜਿਹੜੀ ਵੀ ਚੀਜ਼ ਖਰੀਦਣੀ ਹੈ ਤੁਸੀਂ ਉਹਦੇ 'ਤੇ ਫੀਡ ਆ ਗਈ।
ਕੈਟਾਗਰੀ। ਹੂੰ ਕਲਿੱਕ। ਹਾਂਜੀ।
ਠੀਕ ਹੈ। ਅੱਗੇ 'ਚ ਪੋਲਟਰੀ ਦੀ ਕਿਸ ਜਾਨਵਰ ਵਾਸਤੇ ਲੈਣੀ ਹੈ, ਉਹ 'ਤੇ ਕਲਿੱਕ ਕਰੋ। ਜਿਹੜੀ ਵੀ ਚੀਜ਼ 'ਤੇ ਕਲਿੱਕ ਕਰੋਗੇ, ਉਹਦੀ ਅੱਗੇ ਪੂਰੀ ਡਿਟੇਲ ਤੁਹਾਨੂੰ ਸ਼ੋਅ ਹੋਏਗੀ।
ਠੀਕ ਹੈ ਜੀ।
ਇਸੇ ਤਰ੍ਹਾਂ ਜੇ ਤੁਸੀਂ ਕੋਈ ਚੀਜ਼ ਵੇਚਣੀ ਹੈ ਤਾਂ ਤੁਸੀਂ ਵੇਚਣ ਵਾਲੀ ਕਲਿੱਕ 'ਤੇ ਜਾਓਗੇ।
ਹੂੰ
ਉਸ ਤੋਂ ਬਾਅਦ ਮੰਨ ਲਓ ਤੁਸੀਂ ਘੋੜੀ ਵੇਚਣੀ ਹੈ ਆਪਣੀ, ਤਾਂ ਤੁਸੀਂ ਪਸ਼ੂ ਧਨ 'ਤੇ ਕਲਿੱਕ ਕਰੋ।
ਹਾਂਜੀ
ਉਸ ਤੋਂ ਬਾਅਦ ਘੋੜੀ ਦਾ ਇਹਦੇ 'ਚ ਅਲੱਗ ਹੈ। ਚਲੋ ਮੰਨ ਲਓ ਬੱਕਰੀ ਵੇਚਣੀ ਹੈ ਤਾਂ ਤੁਸੀਂ ਬੱਕਰੀ 'ਤੇ ਕਲਿੱਕ ਕਰੋ, ਤਾਂ ਇੱਥੇ ਤੁਸੀਂ ਉਹਦੀ ਸਾਰੀ ਡਿਟੇਲ ਭਰ ਦਿਓ ਕਿ ਸਾਡੇ ਕੋਲ ਕਿੰਨੀ ਆਹ ਬੱਕਰੀ ਹੈ ਜੀ, ਮੇਲ ਹੈ, ਫੀਮੇਲ ਹੈ, ਹਾਂਜੀ, ਨਾਮ ਉਹਦੀ,
ਹਾਂਜੀ। ਠੀਕ ਹੈ ਜੀ। ਹਾਂਜੀ, ਉਮਰ, ਮਹੀਨੇ, ਲਿੰਗ, ਹਾਂ, ਸਾਰਾ, ਕਿੱਡਾ ਕੱਦ ਕਾਠ ਹੈ, ਹਾਂ, ਜੋ ਵੀ ਹੈ, ਹਾਂ।
ਸਾਰੀ ਡਿਟੇਲ ਹੈ, ਜੋ ਵੀ ਉਹਦੇ ਬਾਰੇ ਕੁਝ ਹੋਰ ਲਿਖਣਾ ਚਾਹੁੰਦੇ ਹੋ ਇੱਥੇ ਲਿਖੋ।
ਹੂੰ ਸਪੈਸ਼ਲਿਟੀ।
ਨਾਲ ਫੋਟੋਆਂ ਪਾ ਕੇ ਤੁਸੀਂ ਪੋਸਟ ਹੈ ਜਿਹੜੀ
ਹਾਂ। ਅੱਛਾ, ਇਹ ਵੀ ਆਪਸ਼ਨ ਬਣਾਇਆ, ਉਹਦੀ ਕੋਈ ਹੋਰ ਖਾਸੀਅਤ ਲਿਖਣੀ ਉਹ ਵੀ ਤੁਸੀਂ ਲਿਖ ਸਕਦੇ, ਇਹ ਵੀ ਬਹੁਤ ਵਧੀਆ।
ਲਿਖ ਸਕਦੇ ਆ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤਾਂ ਤੁਹਾਡੀ ਜਿਹੜੀ ਪੋਸਟ ਹੈ ਉਹ ਉਹ ਪੂਰੇ ਇੰਡੀਆ ਦੇ ਵਿੱਚ ਲੋਕਾਂ ਕੋਲ ਪਹੁੰਚ ਗਈ।
ਹੂੰ ਚੀਮਾ ਸਾਹਿਬ, ਇਹ ਅ, ਜਿਵੇਂ ਹੁਣ ਆਪਾਂ ਪੰਜਾਬੀ ਚ ਕਰੀ ਹੋਈ ਹੈ, ਕਿੰਨੀਆਂ ਆਪਾਂ ਅ, ਭਾਸ਼ਾ ਦੇ ਵਿੱਚ ਹੈ, ਲੈਂਗੁਏਜ ਦੇ ਵਿੱਚ?
ਇਹ ਜੀ ਆਉਣ ਵਾਲੇ ਕੁਝ ਸਮੇਂ ਤੱਕ ਆਪਣੇ ਭਾਰਤ ਦੀਆਂ ਜਿੰਨੀਆਂ ਵੀ ਰੀਜਨਲ ਲੈਂਗੁਏਜਸ ਨੇ, ਸਾਰਿਆਂ ਦੇ ਵਿੱਚ app ਚੱਲਦੀ ਹੋ ਜੂਗੀ।
ਹੂੰ ਹੂੰ ਠੀਕ ਹੈ।
ਤਕਰੀਬਨ ਅੱਠ ਤੋਂ ਦਸ ਲੈਂਗੁਏਜਸ ਤੇ ਹੁਣ ਵੀ ਚੱਲ ਰਹੀ ਹੈ।
ਠੀਕ ਹੈ, ਜਿਵੇਂ ਅ, ਗੁਜਰਾਤ ਸਾਈਡ ਹੋ ਗਿਆ, ਕੰਨੜ, ਤਾਮਿਲ, ਇਹ ਸਾਰੀਆਂ, ਪੰਜਾਬੀ, ਅੰਗਰੇਜ਼ੀ, ਹਿੰਦੀ, ਇਹ ਸਾਰਾ ਹੈਗਾ।
ਠੀਕ ਹੈ। ਕੰਨੜ ਹੋ ਗਈ, ਹਾਂਜੀ ਹਾਂਜੀ ਹਾਂਜੀ, ਸਾਰੀਆਂ ਭਾਸ਼ਾਵਾਂ ਦੇ ਵਿੱਚ, ਹਾਂਜੀ। ਤਾਂ ਕਿ ਕਿਉਂਕਿ ਦੇਖੋ, ਅਸੀਂ ਟਾਰਗੇਟ ਕਰ ਰਹੇ ਹਾਂ ਕਿਸਾਨੀ ਨੂੰ, ਤਾਂ ਜਿਹੜੇ ਕਿਸਾਨ ਨੇ ਉਹ ਜ਼ਿਆਦਾਤਰ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ, ਤਾਂ ਉਹਨਾਂ ਨੂੰ ਰੀਜਨਲ ਲੈਂਗੁਏਜ ਦੇ ਵਿੱਚ ਇਸ app ਨੂੰ ਵਰਤਣਾ ਬਹੁਤ ਆਸਾਨ ਹੈ।
ਹਾਂਜੀ। ਹੂੰ ਬਿਲਕੁਲ ਬਿਲਕੁਲ, ਹਾਂਜੀ।
ਅਸੀਂ ਇਸੇ ਕਰਕੇ ਤਾਂ ਜਿਹੜਾ ਇੰਟਰਫੇਸ ਹੈ, ਤੁਸੀਂ ਦੇਖੋ, ਬਹੁਤ ਸਿੰਪਲ ਰੱਖਿਆ ਹੋਇਆ।
ਸਿੰਪਲ, ਹਾਂਜੀ, ਕੋਈ ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ।
ਹਾਂਜੀ, ਤਾਂ ਕਿ ਉਹਨਾਂ ਨੂੰ ਵਰਤਣਾ ਔਖਾ ਨਾ ਲੱਗੇ।
ਅੱਛਾ, ਇਹਦੇ 'ਚ ਆਪਣੀਆਂ ਕਟਾ ਇਹ ਹੋ ਗਈਆਂ ਜੀ, ਮਸ਼ੀਨਰੀ ਹੋ ਗਈ।
ਖਰੀਦਣ ਵਾਲੀ ਹੋ ਗਈ, ਵੇਚਣ ਵਾਲੀ ਹੋ ਗਈ।
ਹਾਂਜੀ। ਜਿਹੜੀਆਂ ਸੇਵਾਵਾਂ ਆ ਗਏ, ਇਹਦੇ ਵਿੱਚ ਕੀ ਕੀ ਆ ਗਿਆ ਜੀ?
ਤੀਜੀ ਚੀਜ਼ ਜੀ ਆਪਣੀ ਸਰਵਿਸਿਜ਼।
ਅੱਛਾ।
ਜਿਹੜੇ ਬੰਦੇ ਕਿਸਾਨੀ ਨਾਲ ਸੰਬੰਧਿਤ ਕੋਈ ਸਰਵਿਸ ਦਿੰਦੇ ਨੇ, ਜਿਵੇਂ ਮੰਨ ਲਓ ਕੋਈ ਟਰੈਕਟਰ ਕਿਰਾਏ 'ਤੇ ਦਿੰਦਾ ਹੈ, ਕੋਈ ਬੋਰਵੈਲ ਕਰਦਾ ਹੈ, ਆਪਣਾ ਬੋਰ ਕਰਦਾ ਹੈ ਨਾ, ਤਾਂ ਉਹਦੀਆਂ ਡਿ- ਉਹ ਸਾਰੀ ਇਹਦੇ ਵਿੱਚ ਕੈਟਾਗਰੀ 'ਚ ਆ ਜਾਊਗੀ।
ਠੀਕ ਹੈ। ਠੀਕ ਹੈ। ਬੋਰ ਕਰਦਾ ਹੈ, ਹਾਂਜੀ।
ਠੀਕ ਹੈ। ਇੱਥੇ ਕਲਿੱਕ ਕੀਤਾ ਤਾਂ ਕਿਸ ਤਰ੍ਹਾਂ ਦੀ ਡਰਿਲਿੰਗ ਜਿਹੜਾ ਬੰਦਾ ਕਰਦਾ ਹੈ, ਉਹ ਆਪਣੀ ਡਿਟੇਲ ਇਹਦੇ 'ਤੇ ਪਾ ਦੂਗਾ ਕਿ ਜੀ ਅਸੀਂ ਬੋਰਵੈਲ ਇਸ ਡੀ ਟੀ ਟੀ ਡਰਿਲਿੰਗ ਨਾਲ ਕਰਦੇ ਹਾਂ, ਆਹ ਸਾਡਾ ਰੇਟ ਹੈ, ਆਹ ਸਾਡਾ ਫੋਨ ਨੰਬਰ ਹੈ, ਆਹ ਸਾਡਾ ਐਡਰੈਸ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਕਿਸੇ ਵੀ ਬੰਦੇ ਨੂੰ ਜਦੋਂ ਜ਼ਰੂਰਤ ਹੋਊਗੀ ਤਾਂ ਉਹ ਉਹ ਸਰਚ ਕਰੂਗਾ ਤਾਂ ਉਸ ਬੰਦੇ ਦੀ ਸਾਰੀ ਜਾਣਕਾਰੀ ਉਹਦੇ ਸਾਹਮਣੇ ਆ ਜਾਊਗੀ,
ਸਾਹਮਣੇ ਆ ਜੂ ਤੇ ਫੋਨ ਨੰਬਰ ਪਿਆ ਉਹ ਗੱਲ ਕਰ ਲਓ ਜਿਹੜਾ ਉਹਨੂੰ ਪਸੰਦ ਹੈ।
ਡਾਇਰੈਕਟ ਗੱਲ ਕਰ ਲੂਗਾ।
ਬਾਈ ਜੀ, ਬਹੁਤ ਵਧੀਆ ਇਹ ਕੰਮ ਤੁਸੀਂ ਕੀਤਾ ਹੈ।
ਬਿਲਕੁਲ ਜੀ। ਹਾਂ, ਜਿਵੇਂ ਆਹ ਚੀਜ਼ ਹੈ, ਦੇਖੋ, ਜਾਂਚ ਹੈ। ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਆਪਣੀ ਜਾਂਚ ਮਿੱਟੀ ਦੀ ਜਾਂ ਖਾਦ ਦੀ ਕਿੱਥੋਂ ਕਰਾਈਏ।
ਪਾ ਅੱਛਾ, ਉਹ ਵੀ ਸਾਰਾ ਇਹਤੇ ਆ ਜਾਊਗਾ।
ਉਹਨਾਂ ਨੂੰ ਡਿਟੇਲ ਮਿਲ ਜੂਗੀ ਤਾਂ ਉੱਥੇ ਜਾ ਕੇ ਕਿਸਾਨ ਆਪਣੀ ਮਿੱਟੀ ਦੀ ਜਾਂਚ ਕਰਾ ਕੇ ਇਹ ਪਤਾ ਕਰ ਸਕਦਾ ਕਿ ਉਹਦੀ ਮਿੱਟੀ ਦੇ ਵਿੱਚ ਕਿਹੜੇ ਤੱਤਾਂ ਦੀ ਘਾਟ ਹੈ, ਜਿਹਦੇ ਕਰਕੇ ਉਹਦੀ ਫਸਲ ਹੈ ਜਿਹੜੀ ਪ੍ਰੋਪਰ ਨਹੀਂ ਹੋ ਰਹੀ।
ਹੂੰ ਠੀਕ ਹੈ ਜੀ। ਮੰਨ ਲਓ ਜੀ, ਜਿਵੇਂ ਹੁਣ ਅ, ਫਸਲ ਹੈ, ਫਸਲ ਵੇਚਣੀ, ਕਿੰਨੂ ਆ ਮੇਰੇ ਕੋਲੇ ਜਾਂ ਮੇਰੇ ਕੋਲੇ ਕੋਈ ਸਬਜ਼ੀ ਆ ਜਾਂ ਜੋ ਵੀ, ਉਹ ਵੀ ਇਹਦੇ ਉੱਤੇ ਸਾਰਾ ਪੈ ਜਾਊਗਾ ਜੀ?
ਹਾਂਜੀ, ਮੰਨ ਲਓ ਤੁਹਾਡੇ ਕਿੰਨੂਆਂ ਦੀ ਫਸਲ ਹੈ, ਤੁਸੀਂ ਦੋ ਕਿੱਲੇ ਬਾਗ ਲਾਇਆ ਹੋਇਆ, ਤੁਹਾਨੂੰ ਪਤਾ ਹੈ ਵੀ ਉਹ ਇੱਕ ਫਰਵਰੀ ਨੂੰ ਫਸਲ ਹੈ ਜਿਹੜੀ ਆਪਣੀ ਤੋੜਨ ਲਈ ਤਿਆਰ ਹੋ ਜਾਊਗੀ, ਤਾਂ ਤੁਸੀਂ ਕੀ ਕਰੋ, ਇੱਕ ਮਹੀਨਾ ਪਹਿਲਾਂ ਹੀ ਚਾਹੇ ਦੋ ਮਹੀਨੇ ਪਹਿਲਾਂ ਤੁਸੀਂ ਇਸ app ਦੇ ਉੱਤੇ ਆਪਣੀ ਡਿਟੇਲ ਪਾ ਦਿਓ ਕਿ ਆਹ ਮੇਰਾ ਐਡਰੈਸ ਹੈ ਜੀ, ਮੇਰੇ ਕੋਲ ਦੋ ਕਿੱਲੇ ਕਿੰਨੂ ਦੇ ਇੱਕ ਮਾਰਚ ਤੋਂ ਜਾਂ ਜਿੰਨੀ ਵੀ ਡੇਟ ਹੈ ਵੀ ਇੱਕ ਮਾਰਚ ਤੋਂ ਅਵੇਲੇਬਲ ਹੋਣਗੇ, ਆਹ ਮੇਰਾ ਫੋਨ ਨੰਬਰ ਹੈ, ਜਿਸ ਨੂੰ ਚਾਹੀਦਾ ਮੇਰੇ ਨਾਲ ਸੰਪਰਕ ਕਰ ਸਕਦਾ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਤਾਂ ਤੁਹਾਡੀ ਉਹ ਪੋਸਟ ਹੈ ਜਿਹੜੀ ਉਹ ਪੂਰੇ ਇੰਡੀਆ ਦੇ ਵਿੱਚ ਸਾਰੇ ਲੋਕਾਂ ਕੋਲ ਪਹੁੰਚ ਗਈ, ਸ਼ੋਅ ਹੋਊਗੀ।
ਠੀਕ ਹੈ ਜੀ। ਸ਼ੋਅ ਹੋਊਗੀ। ਹਾਂਜੀ ਹਾਂਜੀ।
ਜਿਸ ਕਿਸੇ ਨੂੰ ਵੀ ਜ਼ਰੂਰਤ ਹੋਊਗੀ ਉਹ ਡਾਇਰੈਕਟ ਤੁਹਾਨੂੰ ਕਾਲ ਕਰੂਗਾ ਕਿ ਵੀ, ਤੇ ਤੁਸੀਂ ਆਪਣੀ ਉਹਦੇ ਨਾਲ ਡੀਲ ਹੈ ਜਿਹੜੀ ਫਾਈਨਲ ਕਰ ਲਓਗੇ।
ਠੀਕ ਹੈ ਜੀ। ਠੀਕ ਹੈ ਜੀ। ਚੀਮਾ ਸਾਹਿਬ, ਜਿਵੇਂ ਮੰਨ ਲਓ ਮੈਂ ਟਰੈਕਟਰ ਲੈਣਾ ਜੀ, ਤੇ ਮੈਨੂੰ ਇਹ ਸਭ ਤੋਂ ਪਹਿਲਾਂ ਨੇੜਲੇ ਸ਼ੋਅ ਕਰੂਗਾ?
ਹਾਂਜੀ ਹਾਂਜੀ,
ਸਭ ਤੋਂ ਪਹਿਲਾਂ ਨੇੜਲੇ, ਉਦੋਂ ਬਾਅਦ ਦੂਰ ਜਾਣਾ ਮੇਰੀ ਮਰਜ਼ੀ ਹੈ।
ਮਰਜ਼ੀ ਹੈ, ਉਹ ਤੁਸੀਂ ਰੇਂਜ ਸਿਲੈਕਟ ਕਰ ਲਓਗੇ ਕਿ ਮੈਂ ਜਿਵੇਂ ਟਰੈਕਟਰ ਹੈ ਤਾਂ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ, ਸੌ ਕਿਲੋਮੀਟਰ ਹੈ ਨਾ।
ਠੀਕ ਹੈ। ਹੂੰ ਹੂੰ ਹਾਂ, ਵੀ ਮੇਰੇ ਜ਼ਿਲ੍ਹੇ 'ਚ। ਹਾਂ,
ਤੁਸੀਂ ਪਹਿਲਾਂ ਪੰਜਾਹ ਕਿਲੋਮੀਟਰ ਦਾ ਸਿਲੈਕਟ ਕੀਤਾ, ਉਹਦੇ 'ਚ ਟਰੈਕਟਰ ਆ ਗਏ ਚਾਰ, ਠੀਕ ਹੈ, ਮੰਨ ਲਓ ਪਰ ਚਾਰਾਂ 'ਚ ਤੁਸੀਂ ਖੋਲ੍ਹ ਖੋਲ੍ਹ ਕੇ ਦੇਖਿਆ ਉਹ ਮਾਡਲ ਨੀਵੇਂ ਸੀ, ਤੁਹਾਨੂੰ ਪਸੰਦ ਨਹੀਂ ਆਇਆ, ਤੁਸੀਂ ਉਹਦਾ ਦਾਇਰਾ ਵਧਾ ਕੇ ਸੌ ਕਰ ਦਿਓ, ਫਿਰ ਉਹ ਸੌ ਕਿਲੋਮੀਟਰ ਦੀ ਲਿਸਟ ਦਿਖਾ ਦੂਗਾ, ਨਵੇਂ ਪੁਰਾਣੇ ਦੋਨੇ
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ ਦਾਇਰਾ ਵਧਾ ਦਿਓ। ਠੀਕ ਠੀਕ ਹੈ ਜੀ। ਲਓ ਵੀ ਮਿੱਤਰੋ, ਕੋਈ ਤੁਹਾਡਾ ਪੈਸਾ ਨਹੀਂ ਲੱਗਣਾ। ਪਹਿਲਾਂ ਤਾਂ ਇਹ app ਹਰ ਇੱਕ ਦੇ ਫੋਨ 'ਚ ਹੋਣੀ ਚਾਹੀਦੀ ਹੈ, ਜਿਹੜਾ ਕਿਸਾਨ ਦਾ ਪੁੱਤਰ ਹੈ, ਜ਼ਿਮੀਂਦਾਰ ਦਾ ਪੁੱਤਰ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੰਮ ਟੈਕਨੋਲੋਜੀ ਨਹੀਂ, ਹੁਣ ਵੀ ਟੈਕਨੋਲੋਜੀ ਬਹੁਤ ਲੋਕ ਵਰਤਦੇ ਆ, ਪਰ ਕਿਸਾਨ ਹੀ ਇਕੱਲਾ ਪਿੱਛੇ ਸੀਗਾ।
ਵਰਤਦੇ ਆ। ਪਿੱਛੇ ਸੀਗਾ।
ਹਾਂ, ਉਹ ਉਵੇਂ ਹੀ ਬੁੱਧਵਾਰ ਦੀ ਮੰਡੀ ਤੇ ਜਾਂਦਾ ਸੀ, ਉਵੇਂ ਹੀ ਉਹ ਮੰਡੀ 'ਚ ਕਿਸੇ ਨੇ ਰੋਟਾਵੇਟਰ ਖਰੀਦਣਾ, ਉਵੇਂ ਦੁਕਾਨਾਂ ਤੇ ਗੇੜੇ ਮਾਰਦਾ ਸੀ।
ਹਾਂਜੀ, ਗੇੜੇ ਮਾਰਦਾ ਸੀ,
ਤੇ ਆ ਤੁਸੀਂ ਤਾਂ ਬਹੁਤ ਵਧੀਆ ਕੰਮ ਕੀਤਾ ਜੀ। ਬਾਕੀ ਹੋਰ ਜਾਣਕਾਰੀ ਲੈਣੀ ਤਾਂ ਇਹਨਾਂ ਦਾ ਬਾਈ ਜੀ ਦਾ ਨੰਬਰ ਇਹ ਚੱਲ ਰਿਹਾ, ਇਹਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, ਤੇ ਇਹਦਾ ਜਿਹੜਾ ਲੋਗੋ ਆ ਉਹ ਤੁਸੀਂ ਉੱਪਰ ਦੇਖ ਰਹੇ ਹੋ।
ਕਾਲ ਕਰ ਸਕਦੇ। ਜਿਵੇਂ ਕਿ ਮਾਨ ਸਾਹਿਬ ਇੱਕ ਚੀਜ਼ ਹੋਰ ਦੱਸਦਾ, ਹਜੇ ਤੱਕ ਆਪਣਾ ਸਿਸਟਮ ਕੀ ਰਿਹਾ ਕਿ ਕੋਈ ਬੰਦਾ ਮੰਨ ਲਓ ਗੋਭੀ ਲਾਉਂਦਾ, ਠੀਕ ਹੈ, ਜਿਹੜੀ ਹਰੀ ਸਪੈਸ਼ਲ ਜੀ ਹੁੰਦੀ ਹੈ, ਪਰ ਉਹ ਕਰਦਾ ਕੀ ਹੈ, ਉਹ ਵੱਢ ਕੇ ਸਵੇਰੇ ਮੰਡੀ ਲੈ ਕੇ ਜਾਂਦਾ ਅਤੇ ਮੰਡੀ ਵਾਲੇ ਨੇ ਮੂਹਰੋਂ ਆਪਣੀ ਮਰਜ਼ੀ ਹੈ, ਉਹਨੇ ਜੋ ਰੇਟ ਦੇਣਾ, ਮਤਲਬ ਇੱਕ ਤਰ੍ਹਾਂ ਨਾਲ ਬੈਠੇ ਵਿਚਾਰੇ, ਉਹ ਉਹ ਇੱਕ ਤਰ੍ਹਾਂ ਨਾਲ ਸੁੱਟ ਕੇ ਆਉਂਦਾ, ਵੇਚ ਕੇ ਨਹੀਂ ਆਉਂਦਾ।
ਹਾਂਜੀ। ਹੂੰ ਹੂੰ ਹਾਂਜੀ। ਰੋਕ। ਹੂੰ ਹੂੰ ਤਾਂ ਹੀ ਤਾਂ ਆਪਣੇ ਕਿਸਾਨ ਉੱਥੇ ਬੈਠੇ ਆ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ।
ਮਨ ਕਰੇ ਉਹਦੀ ਲਾਗਤ ਉਹਦੇ 'ਤੇ ਦਸ ਰੁਪਏ ਆਈ ਹੋਵੇ ਅਤੇ ਵੇਚਣ ਨੂੰ ਉਹ ਨੌ ਨੂੰ ਪੈ ਜੇ, ਅਤੇ ਗਾਹਾਂ ਉਹੀ ਚੀਜ਼ ਖਰੀਦਦਾਰ ਕੋਲ ਪੰਜਾਹ ਦੀ ਪਹੁੰਚਦੀ ਹੈ।
ਹੂੰ ਨੌ ਰੁਪਏ। ਬਿਲਕੁਲ।
ਅਤੇ ਉਸ ਜੇ ਉਹ ਬੰਦਾ ਆਪਣੀ ਡਿਟੇਲ ਸਾਡੀ app 'ਤੇ ਪਾ ਦਿੰਦਾ, ਠੀਕ ਹੈ, ਤਾਂ ਮੰਨ ਲਓ ਹੁਣ ਪਟਿਆਲੇ, ਚੰਡੀਗੜ੍ਹ ਵੱਡੇ ਸ਼ਹਿਰਾਂ ਦੇ ਵਿੱਚ ਫੰਕਸ਼ਨ ਪਾਰਟੀਆਂ ਹੁੰਦੀਆਂ ਨੇ, ਠੀਕ ਹੈ, ਕਿਸੇ ਵੱਡੀ ਪਾਰਟੀ ਵਾਲੇ ਨੂੰ ਫਰੈਸ਼ ਗੋਭੀ ਦੀ ਜ਼ਰੂਰਤ ਹੈ, ਤਾਂ ਉਹਨੇ app ਦੇ ਥਰੂ ਦੇਖਿਆ ਕਿ ਪੰਜਾਬ ਦੇ ਵਿੱਚ ਸੰਗਰੂਰ ਦੇ ਨੇੜੇ ਸੁਨਾਮ ਸ਼ਹਿਰ ਹੈ, ਉੱਥੇ ਬੰਦੇ ਕੋਲ ਗੋਭੀ ਤਿਆਰ ਹੈ, ਠੀਕ ਹੈ, ਅਤੇ ਆਪਾਂ ਨੂੰ ਲੋੜ ਹੈ, ਅਗ ਫੋਨ ਕਰੂਗਾ।
ਹੂੰ ਹਾਂਜੀ। ਬਿਲਕੁਲ। ਹੂੰ ਗੋਭੀ ਹੈ, ਤਿਆਰ ਹੈ। ਹਾਂ, ਬਿਲਕੁਲ।
ਦੇਖੋ ਖਰੀਦਦਾਰ ਵਾਲੇ ਦਾ ਇਹ ਫਾਇਦਾ ਹੈ ਕਿ ਉਹਨੂੰ ਫਰੈਸ਼ ਗੋਭੀ ਡਾਇਰੈਕਟ ਖੇਤ ਚੋਂ, ਹੈ ਨਾ, ਢੋਆ ਢੋਆਈ ਵਿੱਚ ਪੁਰਾਣੀ ਨਹੀਂ ਹੋਊਗੀ, ਤਾਜ਼ੀ ਵੱਢੂ ਤਾਜ਼ੀ ਲੈ ਜੂ, ਅਤੇ ਉਹਨੂੰ ਮਾਰਕੀਟ ਨਾਲੋਂ ਦੋ ਰੁਪਈਏ ਸਸਤੀ ਮਿਲੂਗੀ ਅਤੇ ਤਾਜ਼ੀ ਮਿਲੂਗੀ।
ਹੂੰ ਹੂੰ ਖੇਤ ਚੋਂ। ਹੂੰ ਹੂੰ ਬਿਲਕੁਲ। ਸਸਤੀ ਮਿਲ ਜੂ।
ਅਤੇ ਜਿਹੜਾ ਆਪਣਾ ਕਿਸਾਨ ਭਰਾ ਵੇਚਣ ਵਾਲਾ, ਉਹਨੂੰ ਉਹਦੀ ਸਬਜ਼ੀ ਦਾ, ਗੋਭੀ ਦਾ ਸਹੀ ਮੁੱਲ ਹੈ ਜਿਹੜਾ ਉਹ ਮਿਲ ਜੂਗਾ,
ਹੂੰ ਮੁੱਲ ਮਿਲ ਜੂ ਤੇ ਉਹ ਜਿਹੜੇ ਉਹ ਤੜਕੇ ਚਾਰ ਵਜੇ ਉੱਠ ਕੇ ਜਾ ਕੇ ਧੱਕੇ ਖਾਣੇ ਆ, ਉਹ ਵੀ ਬਚ ਜਾਣਗੇ।
ਉਹ ਵੀ ਬਚ ਜਾਣਗੇ।
ਹਾਂ, ਜਿਵੇਂ ਹੁਣ ਇਸ ਵਾਰ ਕਿੰਨੂ ਦਾ ਬਹੁਤ ਮੰਦਾ ਰਿਹਾ, ਉਹ ਹੋ ਸਕਦਾ ਕਿਸੇ ਸਟੇਟ 'ਚ ਕਿੰਨੂ ਦਾ ਰੇਟ ਜ਼ਿਆਦਾ ਹੋਵੇ, ਉਵੇਂ ਟਰਾਂਸਪੋਰਟ ਦਾ ਸਾਰਾ ਹਿਸਾਬ ਕਿਤਾਬ ਹੋਇਆ।
ਮੰਦਾ ਰਿਹਾ ਜ਼ਿਆਦੇ ਹੋਣ, ਪਰ ਉੱਥੇ ਮਾਨ ਸਾਹਿਬ ਜਿਹੜੀ ਸਟੇਟ 'ਚ ਕਿੰਨੂ ਦੇ ਰੇਟ ਜ਼ਿਆਦੇ ਨੇ ਨਾ, ਉੱਥੇ ਉਹਨਾਂ ਬੰਦਿਆਂ ਨੂੰ ਕੀ ਪਤਾ ਵੀ ਪੰਜਾਬ 'ਚ ਕਿੰਨੂ ਕਿੱਥੇ ਨੇ।
ਹਾਂਜੀ। ਕਿੱਥੇ ਨੇ? ਹਾਂ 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 ਹਾਂ, ਕਿੱਥੋਂ, ਬਿਲਕੁਲ।
ਜੇ ਉਹ ਲੈਣਾ ਵੀ ਚਾਹਣ ਵੀ ਕਿੱਥੋਂ ਲਿਆਈਏ ਜਾ ਕੇ, ਕਿੱਥੋਂ ਲਿਆਈਏ। ਜੇ ਆਪਣੇ ਲੋਕ ਇਹ app 'ਤੇ ਰਜਿਸਟਰ ਹੋਣ, ਉਹਨਾਂ ਨੇ ਦੱਸਿਆ ਹੋਵੇ ਵੀ ਸਾਡੇ ਭਾਈ ਕਿੰਨੂ ਆਹ ਤਰੀਕ ਨੂੰ ਤੋੜਨ ਲਾਇਕ ਨੇ ਤੇ ਇੰਨੇ ਸਾਡੇ ਕੋਲ ਨੇ, ਆਹ ਸਾਡਾ ਨੰਬਰ ਹੈ, ਤਾਂ ਉੱਥੋਂ ਉਹਨਾਂ ਨੇ ਫੋਨ ਹੀ ਕਰਨਾ।
ਜੇ ਡਿਟੇਲ ਹੋਊਗੀ। ਹਾਂਜੀ। ਬਿਲਕੁਲ ਬਿਲਕੁਲ। ਹੁਣ ਇਸ ਟਾਈਮ ਅਵੇਲੇਬਲ ਹੈ ਜੀ app ਸਾਰੇ ਆਪਣੇ?
ਹਾਂਜੀ ਹਾਂ, ਬਿਲਕੁਲ ਅਵੇਲੇਬਲ ਹੈ
ਲੈ ਮਿੱਤਰੋ, ਹੁਣੇ ਕਰ ਲਓ Kisan Gateway.
Gateway. ਹਾਂਜੀ
ਸਪੈਲਿੰਗ ਦੱਸ ਦਿਓ ਮਾੜੇ, K I S A N Kisan, ਅੱਗੇ ਜੀ।
ਹਾਂਜੀ, G A T E W A Y ਇਹਦਾ ਲੋਗੋ ਹੈ ਜਿਹੜਾ ਅਸੀਂ ਇਹ ਵੀਡੀਓ ਦੇ ਥੱਲੇ ਮਾਨ ਸਾਹਿਬ ਲਗਾ ਦੇਣਗੇ।
ਹਾਂ ਹਾਂ ਆਹ ਤੁਸੀਂ ਦੇਖ ਰਹੇ ਹੋ ਤੇ ਇਹ app ਹਰ ਇੱਕ ਦੇ ਫੋਨ 'ਚ ਹੋਣੀ ਚਾਹੀਦੀ ਆ, ਫੇਰ ਹੀ ਤੁਹਾਨੂੰ ਪਤਾ ਲੱਗੂ ਆਪਾਂ ਕੋਈ ਚੀਜ਼ ਖਰੀਦਣੀ ਆ ਜਾਂ ਅ, ਆਪਾਂ ਦੇਖ ਲਈਏ ਇਹਦੇ ਵਿੱਚ। ਜਦੋਂ ਤੁਸੀਂ ਦੇਖਣ ਲੱਗ ਗਏ, ਫਿਰ ਤੁਸੀਂ ਵੇਚਣ ਦਾ ਵੀ ਤੁਹਾਡਾ ਮ, ਤੁਸੀਂ ਵੇਚਣ ਵੇਲੇ ਵੀ ਇਹਨੂੰ ਵਰਤੋਂਗੇ ਵੀ ਯਾਰ ਆਪਾਂ ਇਹ ਤੋਂ ਖਰੀਦੇ, ਹਨਾ। ਹੌਲੀ ਹੌਲੀ app ਹਰ ਇੱਕ ਦੇ ਫੋਨ 'ਚ ਇਹ ਚੱਲ ਜੂਗੀ।
ਬਿਲਕੁਲ ਜੀ।
ਤੇ ਪ- ਪਹਿਲਾਂ ਤਾਂ ਤੁਹਾਡਾ ਅ, ਪੂਰੇ ਕਿਸਾਨਾਂ ਵੱਲੋਂ ਹਨਾ ਧੰਨਵਾਦ ਕਰਨਾ ਬਣਦਾ ਵੀ ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ।
ਨਹੀਂ, ਕੋਸ਼ਿਸ਼ ਹੈ।
ਆਖਰ ਨੂੰ ਤਾਂ ਇਹ ਇੱਕ ਦਿਨ ਹੋਣਾ ਹੀ ਸੀ, ਤੁਸੀਂ ਨਾ ਕਰਦੇ ਕਿਸੇ ਨੇ ਹੋਰ ਕਰਨਾ।
ਹਾਂਜੀ, ਕਿਸੇ ਨੇ ਹੋਰ ਨੇ ਕਰ ਦੇਣਾ ਸੀ, ਇਹ ਸਮੇਂ ਦੀ ਮੰਗ ਹੈ।
ਹਾਂ, ਪਰ ਸਾਨੂੰ ਖੁਸ਼ੀ ਮਿਲੀ ਤੁਸੀਂ ਵੀ ਇੱਕ ਪੰਜਾਬ ਦੇ ਸਾਡੇ ਹੀ, ਅ, ਭੈਣ ਭਰਾ ਹੋ ਇੱਥੋਂ ਤੁਸੀਂ ਹਨਾ ਇਹ ਅ, ਤਿਆਰ ਕੀਤਾ, ਜ- ਤਿਆਰ ਵੀ ਉਵੇਂ ਕੀਤਾ ਸਾਰਾ ਸਿਸਟਮ ਜਿਵੇਂ ਜਿਵੇਂ ਆਪਣੇ ਅ, ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਜਿਵੇਂ ਲੋੜ ਹੁੰਦੀ ਹੈ, ਸ- ਮਹਿਸੂਸ ਹੁੰਦੀ ਹੈ।
ਹੂੰ, ਬਿਲਕੁਲ ਜੀ, ਸੌਖੇ ਤਰੀਕੇ ਨਾਲ। ਹਾਂਜੀ, ਲੋੜ ਹੁੰਦੀ ਹੈ।
ਹਾਂ।
ਹੁਣ ਇੱਕ ਹੋਰ ਗੱਲ ਦੱਸਦਾ ਮਾਨ ਸਾਹਿਬ, ਜਿਹੜੇ ਜਿਹੜੀਆਂ ਵੱਡੀਆਂ ਫਰਮਾਂ ਨੇ ਨਾ, ਉਹ ਤਾਂ ਆਪਣੇ ਐਡਵਰਟਾਈਜ਼ਮੈਂਟ ਹੀਰੋ ਹੀਰੋਇਨਾਂ ਤੋਂ ਲੱਖਾਂ ਰੁਪਏ ਦੇ ਕੇ ਕਰਦੇ ਨੇ।
ਹਾਂਜੀ। ਕਰਦੇ, ਹਾਂਜੀ।
ਜਿਹੜੇ ਹੁਣ ਜਿਹੜੇ ਛੋਟੇ ਬਿਜ਼ਨਸਮੈਨ ਨੇ, ਮੰਨ ਲਓ ਆਪਣੇ ਲੌਂਗੋਵਾਲ ਪਿੰਡ ਦੇ ਵਿੱਚ ਜਿਵੇਂ ਉਹ ਬੰਦਾ ਉਹ ਬਣਾਉਂਦਾ ਸੀ, ਤਖਤੇ ਬਣਾਉਂਦਾ ਸੀ, ਹੈ ਨਾ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਕੋਈ ਕਿਸੇ ਪਿੰਡ ਦੇ ਵਿੱਚ ਬੰਦਾ ਹਲ ਬਣਾਉਂਦਾ, ਤਵੀਆਂ ਬਣਾਉਂਦਾ ਹੈ ਨਾ, ਉਹ ਬਣਾਉਂਦਾ ਤਾਂ ਬਹੁਤ ਵਧੀਆ, ਬਟ ਉਹ ਉਹਦੀ ਲੋਕਾਂ ਨੂੰ ਪਤਾ ਹੀ ਨਹੀਂ, ਗੱਲ ਨਹੀਂ ਪਹੁੰਚਦੀ, ਉਹ ਐਡਵਰਟਾਈਜ਼ਮੈਂਟ ਆਪਣੀ ਕਰ ਨਹੀਂ ਸਕਦਾ।
ਹਾਂਜੀ। ਹਾਂ ਹਾਂ। ਲੋਕਾਂ ਤੱਕ ਗੱਲ ਨਹੀਂ ਪਹੁੰਚਦੀ। ਹਾਂ। ਬਿਲਕੁਲ।
ਤਾਂ ਇਹ ਅਸੀਂ ਉਹਨੂੰ ਇੱਕ ਪਲੇਟਫਾਰਮ ਦੇਤਾ ਕਿ ਉਹ ਬੰਦਾ ਆਪਣੇ ਜਿਹੜਾ ਤਵੀਆਂ ਜਾਂ ਕੋਈ ਵੀ ਪ੍ਰੋਡਕਟ ਬਣਾਉਂਦਾ ਹੈ, ਉਹਦੀਆਂ ਫੋਟੋਆਂ, ਉਹਦੀ ਸਾਰੀ ਡਿਟੇਲ, ਆਪਣਾ ਨੰਬਰ ਇਹਦੇ 'ਤੇ ਪਾ ਦੇਵੇ, ਪਲੱਸ ਜਿਹੜੇ ਲੋਕਾਂ ਨੇ ਪਹਿਲਾਂ ਉਹ ਤੋਂ ਲਈਆਂ ਨੇ ਉਹਨਾਂ ਦੇ ਰਿਵਿਊ ਵੀ
ਵੀ ਦੇਤਾ। ਹੂੰ। ਹਾਂਜੀ। ਹੂੰ। ਰਿਵਿਊ ਵੀ ਪਾ ਸਕਦਾ।
ਪੈਣਗੇ ਜੀ, ਜਿਨ੍ਹਾਂ ਨੇ ਲਈ ਹੈ ਰਿਵਿਊ ਪਾਉਣਗੇ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਅਸੀਂ ਇਹ 'ਚ ਆਪਸ਼ਨ ਰੱਖੀ ਹੋਈ ਹੈ।
ਓਕੇ।
ਉਹਦੇ ਤੋਂ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਜੀ ਵਰਤਣ ਵਾਲੇ ਨੂੰ ਕਿ ਇਹ ਬੰਦੇ ਨੂੰ ਬਾਕੀ ਲੋਕ ਕਿੰਨੀ ਰੇਟਿੰਗ ਦੇ ਰਹੇ ਨੇ।
ਹੂੰ। ਠੀਕ ਹੈ, ਚੰਗੀ ਮਾੜੀ ਸਭ ਕੁਝ ਲਿਖ ਸਕਦਾ ਉਹ।
ਜਿਵੇਂ ਚੰਗੀ ਮਾੜੀ ਸਭ ਕੁਝ ਲਿਖੂਗਾ।
ਠੀਕ ਹੈ ਜੀ।
ਜਿਵੇਂ ਹੁਣ ਮੰਨ ਲਓ ਆਪਣਾ ਜਾਨਵਰ ਬਿਮਾਰ ਹੋ ਗਿਆ, ਠੀਕ ਹੈ, ਕੁੱਤਾ ਬਿਮਾਰ ਹੋ ਗਿਆ ਜਾਂ ਘੋੜੀ ਬਿਮਾਰ ਹੋ ਗਈ, ਹੈ ਨਾ, ਤਾਂ ਡਾਕਟਰ ਤਾਂ ਤੁਸੀਂ ਇਹ 'ਤੇ ਕਲਿੱਕ ਕਰੋਗੇ, ਤੁਹਾਡੇ ਏਰੀਏ 'ਚ ਜਿੰਨੇ ਨੇੜੇ ਤੇੜੇ ਜਿਹੜੇ ਵੈਟਰਨਰੀ ਡਾਕਟਰ ਨੇ ਉਹਨਾਂ ਦੀ ਸਾਰਿਆਂ ਦੀ ਡਿਟੇਲ ਆ ਜਾਊਗੀ, ਨਾਲ ਜਿਹੜੇ ਲੋਕਾਂ ਨੇ ਉਹ ਡਾਕਟਰ ਸਾਹਿਬ ਤੋਂ ਪਹਿਲਾਂ ਸਰਵਿਸਿਜ਼ ਲਈਆਂ ਨੇ ਉਹਨਾਂ ਦੇ ਰਿਵਿਊ ਵੀ ਆ ਜਾਣਗੇ।
ਹੂੰ। ਹਾਂਜੀ। ਹਾਂਜੀ। ਉਹ ਰਿਵਿਊ ਆ ਰਿਵਿਊ ਵੀ ਆ ਜਾਣਗੇ।
ਕੰਬਾਈਨ ਕਿਰਾਏ 'ਤੇ ਲੈਣੀ ਹੈ ਤੁਸੀਂ, ਮਤਲਬ ਆਪਾਂ ਫਸਲ ਵਧਾਉਣੀ ਆ ਵਢਾਉਣੀ ਆ, ਤਾਂ ਤੁਸੀਂ ਸਰਚ ਕਰੋਗੇ, ਸਾਰੇ ਕੰਬਾਈਨ ਵਾਲਿਆਂ ਦੀ ਲਿਸਟ ਆ ਜਾਊਗੀ, ਪਲੱਸ ਜਿਹੜੇ ਲੋਕਾਂ ਨੇ ਪਿਛਲੀ ਵਾਰੀ ਉਹ ਤੋਂ ਵਢਾਈ ਸੀ ਉਹਨਾਂ ਦੇ ਰਿਵਿਊ ਵੀ ਆ ਜਾਣਗੇ।
ਹੂੰ। ਵਢਾਉ ਵਢਾਉਣੀ ਹੈ, ਹਾਂਜੀ ਹਾਂਜੀ। ਹੂੰ ਹੂੰ ਵੀ ਦਾਣੇ ਦੂਣੇ ਤਾਂ ਨਹੀਂ ਮਾਰਦੀ।
ਹਾਂ, ਵੀ ਜੋ ਵੀ ਹੈਗਾ ਹਨਾ, ਉਹਦੇ ਨਾਲ ਆਪਾਂ ਨੂੰ ਸੌਖਾ ਹੋ ਜਾਂਦਾ, ਚੂਜ਼ ਕਰਨਾ ਸੌਖਾ ਹੋ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ। ਹਾਂਜੀ, ਬਾਕੀ ਬਾਈ ਤੁਸੀਂ ਜਦੋਂ ਆਪਦੇ ਫੋਨ ਦੇ ਵਿੱਚ ਇਹਨੂੰ ਡਾਊਨਲੋਡ ਕਰੋਗੇ ਨਾ, ਤੁਹਾਨੂੰ ਸਾਰਾ ਹੀ ਪਤਾ ਲੱਗ ਜੂ ਇਹਦੇ ਬਾਰੇ, ਹਨਾ।
ਹੂੰ ਆਪ ਬਿਲਕੁਲ ਜੀ।
ਅਸੀਂ ਇੱਕ ਵਾਰੀ ਹੁਣ ਨਵੀਂ ਕਰਕੇ ਤੁਹਾਨੂੰ ਦੱਸਣ ਲੱਗੇ ਆ, ਤੇ ਬਾਕੀ ਆਪਦੇ ਭੈਣ ਭਰਾਵਾਂ ਰਿਸ਼ਤੇਦਾਰਾਂ ਨੂੰ ਇਹਦੇ ਬਾਰੇ ਜ- ਜਿਹੜੇ ਕਿਸਾਨੀ ਨਾਲ ਰਿਲੇਟਡ ਆ ਉਹਨਾਂ ਨੂੰ ਜ਼ਰੂਰ ਦੱਸੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।